ਗੁਰੂ ਨਾਨਕ ਕਾਲਜ ਵਿੱਚ ਆਏ ਹੋ, ਵਿਦਿਆਰਥੀਆਂ ਦੀ ਫੀਸ ਭਰ ਕੇ ਗਏ ਹੋ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਸਭ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਤਾ ਗੁਜਰੀ ਭਲਾਈ ਕੇਂਦਰ ਕਾਫੀ ਸਮੇਂ ਤੋਂ ਸਮਾਜ ਭਲਾਈ ਕਾਰਜ ਕਰ ਰਹੀ ਹੈ, ਜਿੱਥੇ ਸਿਹਤ ਦੇ ਸੰਬੰਧੀ ਜਾਂ ਰਾਸ਼ਨ ਸੇਵਾ, ਸ਼ਵ ਦੀ ਸੇਵਾ। ਉੱਥੇ ਦੇਖਿਆ ਅਸੀਂ ਕਈ ਗਰੀਬ ਬੱਚੇ ਜੋ ਫੀਸ ਕਾਰਨ ਪੜ੍ਹਾਈ ਛੱਡ ਦਿੰਦੇ ਨੇ, ਕਿਉਂਕਿ ਕਈ ਜਨਰਲ ਕੈਟਾਗਰੀ ਦੇ ਵੀ ਗਰੀਬ ਬੱਚੇ ਨੇ। ਐਸਸੀ ਨੂੰ ਤਾਂ ਸਰਕਾਰ ਵੱਲੋਂ ਮਦਦ ਆ ਜਾਂਦੀ ਹੈ, ਪਰ ਜਨਰਲ ਕੈਟਾਗਰੀ ਦੇ ਬੱਚੇ ਰਹਿ ਜਾਂਦੇ ਨੇ। ਸੋ ਅਸੀਂ ਉਹਨਾਂ ਦੇ ਅਰਜ਼ੀਆਂ ਲੈ ਕੇ ਉਹਨਾਂ ਦੀ ਫੀਸ ਹਰ ਸਾਲ 1 ਲੱਖ ਤੋਂ ਵੱਧ ਰੁਪਈਆ ਅਸੀਂ ਭਰਦੇ ਹਾਂ। ਲਗਭਗ 2 ਲੱਖ ਦਾ ਬਜਟ ਸਾਡਾ ਹੁੰਦਾ ਹੈ, ਜੋ ਲੱਖ ਰੁਪਈਆ ਛੋਟੇ ਬੱਚਿਆਂ ਨੂੰ ਸਟੇਸ਼ਨਰੀ ਅਤੇ ਛੋਟੇ ਬੱਚਿਆਂ ਦਾ ਦਾਖਲਾ ਅਤੇ ਲੱਖ ਰੁਪਈਆ ਉੱਚ ਵਿੱਦਿਆ ਵਾਲੇ ਬੱਚਿਆਂ ਦਾ ਦਾਖਲਾ ਭਰਦੇ ਹਾਂ। ਉਹ ਅਸੀਂ ਅੱਜ ਕੁਛ ਗੁਰੂ ਨਾਨਕ ਕਾਲਜ ਬੁਢਲਾਡਾ ਦੇ ਵਿੱਚ, ਕ੍ਰਿਸ਼ਨਾ ਕਾਲਜ ਰੱਲੀ ਦੇ ਵਿੱਚ ਅਤੇ ਬਰੇਟੇ ਜੋ ਬੀਐਡ ਕਾਲਜ ਉੱਥੇ ਭਰਨੀ ਹੈ। ਸਭ ਤੋਂ ਵੱਧ ਫੀਸ ਸਾਡੀ ਗੁਰੂ ਨਾਨਕ ਕਾਲਜ ਦੇ ਵਿੱਚ ਬੱਚਿਆਂ ਦੀ ਹੁੰਦੀ ਹੈ। ਸੋ ਅਸੀਂ ਚਾਹੁੰਦੇ ਹਾਂ ਕਿ ਸਾਰੇ ਬੱਚੇ ਪੜ੍ਹ ਲਿਖ ਕੇ ਆਪਣੇ ਪੈਰਾਂ 'ਤੇ ਖੜ੍ਹੇ ਹੋ ਸਕਣ। ਸੋ ਇਹੀ ਮਨਸ਼ਾ ਸਾਡੇ ਸੰਸਥਾ ਦੀ ਹੈਗੀ ਹੈ। ਦਾਨੀ ਸੱਜਣਾਂ ਦਾ ਧੰਨਵਾਦ ਹੈ ਜੋ ਸਹਿਯੋਗ ਦਿੰਦੇ ਨੇ, ਔਰ ਪੱਤਰਕਾਰ ਵੀਰਾਂ ਦਾ ਧੰਨਵਾਦ ਹੈ ਜੋ ਸਹਿਯੋਗ ਦਿੰਦੇ ਨੇ। ਸੋ ਅੰਤ ਵਿੱਚ ਸਾਰਿਆਂ ਨੂੰ ਫੇਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਬਹੁਤ ਹੀ ਸਤਿਕਾਰਯੋਗ ਸਾਡੇ ਮਾਤਾ ਗੁਜਰੀ ਭਲਾਈ ਕੇਂਦਰ ਤੋਂ ਆਏ ਹੋਏ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ ਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਇਹ ਸਾਡੇ ਵਿਚਕਾਰ ਮਾਤਾ ਗੁਜਰੀ ਭਲਾਈ ਕੇਂਦਰ ਤੋਂ ਸੱਜਣ ਆਏ ਹੋਏ, ਜਿਨ੍ਹਾਂ ਨੇ ਅੱਜ ਸਾਡੇ ਕਾਲਜ ਦੇ ਵਿਦਿਆਰਥੀਆਂ ਲਈ 1 ਲੱਖ ਰੁਪਏ ਦੀ ਡੋਨੇਸ਼ਨ ਦਿੱਤੀ ਹੈ। ਇਹ ਡੋਨੇਸ਼ਨ ਫੀਸ ਜਿਹੜੇ ਵਿਦਿਆਰਥੀ ਗਰੀਬ ਪਰਿਵਾਰਾਂ ਤੋਂ ਸੰਬੰਧ ਰੱਖਦੇ ਹੈ, ਉਹਨਾਂ ਲਈ ਖਾਸ ਕਰਕੇ ਬਹੁਤ ਵੱਡਾ ਉਪਰਾਲਾ ਇਹ ਟਰਸਟ ਕਰ ਰਹੀ ਹੈ। ਸੋ ਕਾਲਜ ਵੱਲੋਂ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਇਹਨਾਂ ਦੇ ਤੇ ਅਸੀਂ ਆਸ ਕਰਦੇ ਹਾਂ ਅੱਗੇ ਇਸੇ ਤਰ੍ਹਾਂ ਸਾਨੂੰ ਸਹਿਯੋਗ ਕਰਦੇ ਰਹਿਣਗੇ ਤੇ ਇਸ ਇਲਾਕੇ ਦੇ ਵਿਦਿਆਰਥੀਆਂ ਦੇ ਇਹ ਇਸੇ ਤਰ੍ਹਾਂ ਪੜ੍ਹਾਈ ਲਈ ਮਦਦ ਕਰਦੇ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।